ਦੋਰਾਹਾ ਜੀਟੀ ਰੋਡ ਤੇ ਇੱਕ ਫੈਕਟਰੀ ਦੇ ਵਿੱਚ ਭੱਠੀ 'ਚ ਬਲਾਸਟ ਹੋਣ ਦੇ ਚੱਲਦੇ ਇੱਕ ਵਿਅਕਤੀ ਦੀ ਮੌਤ ਹੋ ਗਈ। ਐਸਐਚਓ ਦੋਰਾਹਾ ਆਕਾਸ਼ ਦੱਤ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਅੱਜ ਸਵੇਰੇ ਦੋਰਾਹਾ ਜੀਟੀ ਰੋਡ ਤੇ ਬਣੀ ਲੁਧਿਆਣਾ ਸਟੀਲ ਰੋਲਿੰਗ ਮਿਲ ਲਿਮਟਿਡ ਦੀ ਭੱਠੀ 'ਚ ਅਚਾਨਕ ਜ਼ਬਰਦਸਤ ਧਮਾਕਾ ਹੋਇਆ, ਜਿਸ ਦੇ ਚੱਲਦੇ ਭੱਠੀ 'ਚੋਂ ਇੱਕ ਲੋਹੇ ਦਾ ਟੁਕੜਾ ਸੁਨੀਲ ਸ਼ਰਮਾ ਦੇ ਲੱਗਿਆ ਤੇ ਉਸ ਦੀ ਮੌਤ ਹੋ ਗਈ। ਪੁਲਿਸ ਨੇ ਦੱਸਿਆ ਕਿ ਮ੍ਰਿਤਕ ਬਿਹਾਰ ਦਾ ਰਹਿਣ ਵਾਲਾ ਹੈ ਅਤੇ ਉਸ ਦੇ ਪਰਿਵਾਰ ਨੂੰ ਇਸ ਦੀ ਸੂਚਨਾ ਦੇ ਦਿੱਤੀ ਗਈ ਹੈ। ਉਹਨਾਂ ਦੇ ਆਉਣ ਤੋਂ ਬਾਅਦ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਐਸਐਚਓ ਸਾਹਿਬ, ਇੱਕ ਜੀਟੀ ਰੋਡ ਤੇ ਫੈਕਟਰੀ 'ਚ ਭੱਠੀ 'ਚ ਬਲਾਸਟ ਹੋਣ ਨਾਲ ਇੱਕ ਵਿਅਕਤੀ ਦੀ ਜਾਨ ਗਈ ਹੈ, ਕੀ ਪੂਰਾ ਮਾਮਲਾ ਸੀ?
ਇਹ ਸਾਨੂੰ ਅੱਜ ਹੀ ਸਵੇਰੇ ਇੱਕ ਹਸਪੀਟਲ ਤੋਂ ਇਨਫੋਰਮੇਸ਼ਨ ਆਈ ਹੈ ਕਿ ਇੱਕ ਵਿਅਕਤੀ ਸੁਨੀਲ ਸ਼ਰਮਾ ਸਨ of Someshwar Sharma, ਜੋ ਕਿ ਬਿਹਾਰ ਦਾ ਰਹਿਣ ਵਾਲਾ ਹੈ, ਇਹ ਇੱਥੇ ਜੀਟੀ ਰੋਡ ਤੇ ਇੱਕ ਲੁਧਿਆਣਾ ਸਟੀਲ ਹੈ, ਉੱਥੇ ਕੰਮ ਕਰਦਾ ਸੀਗਾ, ਜਿੱਥੇ ਅੱਜ ਸਵੇਰੇ ਭੱਠੀ ਵਿੱਚ ਬਲਾਸਟ ਹੋਣ ਕਰਕੇ ਉਹਦੇ ਵਿੱਚੋਂ ਜੋ ਮੈਟਲ ਨਿਕਲਦਾ ਉਹ ਸੁਨੀਲ ਸ਼ਰਮਾ ਦੇ ਲੱਗਿਆ ਤੇ ਜਿਹਦੇ ਕਰਕੇ ਉਹਦੀ ਉੱਥੇ ਮੌਕੇ ਤੇ ਮੌਤ ਹੋ ਗਈ।
ਮ੍ਰਿਤਕ ਦੀ ਉਮਰ ਕਿੰਨੀ ਕੁ ਸੀ?
ਮ੍ਰਿਤਕ ਦੀ ਉਮਰ ਜਿਹੜੀ ਹੈ ਤਕਰੀਬਨ 40 ਸਾਲ ਦੀ ਸੀ।
ਸਰ, ਇਸ ਮਾਮਲੇ 'ਚ ਕੀ ਕਾਰਵਾਈ ਕੀਤੀ ਗਈ?
ਇਸ ਦੇ ਪਰਿਵਾਰਕ ਮੈਂਬਰਾਂ ਨੂੰ ਇਨਫੋਰਮ ਕਰ ਦਿੱਤਾ, ਜਿਹੜੇ ਕਿ ਇਸ ਟਾਈਮ ਬਿਹਾਰ ਵਿੱਚ ਨੇ। ਉਹਨਾਂ ਦੇ ਆਉਣ ਤੇ ਉਹਨਾਂ ਦੇ ਸਟੇਟਮੈਂਟ ਤੇ ਜੋ ਕਾਰਵਾਈ ਬਣਦੀ ਉਹ ਅਮਲ ਵਿੱਚ ਲਿਆਂਦੀ ਜਾਊ।
ਦੋਰਾਹਾ ਜੀਟੀ ਰੋਡ ਤੇ ਇੱਕ ਫੈਕਟਰੀ ਦੇ ਵਿੱਚ ਭੱਠੀ 'ਚ ਬਲਾਸਟ ਹੋਣ ਦੇ ਚੱਲਦੇ ਇੱਕ ਵਿਅਕਤੀ ਦੀ ਮੌਤ ਹੋ ਗਈ। ਐਸਐਚਓ ਦੋਰਾਹਾ ਆਕਾਸ਼ ਦੱਤ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਅੱਜ ਸਵੇਰੇ ਦੋਰਾਹਾ ਜੀਟੀ ਰੋਡ ਤੇ ਬਣੀ ਲੁਧਿਆਣਾ ਸਟੀਲ ਰੋਲਿੰਗ ਮਿਲ ਲਿਮਟਿਡ ਦੀ ਭੱਠੀ 'ਚ ਅਚਾਨਕ ਜ਼ਬਰਦਸਤ ਧਮਾਕਾ ਹੋਇਆ, ਜਿਸ ਦੇ ਚੱਲਦੇ ਭੱਠੀ 'ਚੋਂ ਇੱਕ ਲੋਹੇ ਦਾ ਟੁਕੜਾ ਸੁਨੀਲ ਸ਼ਰਮਾ ਦੇ ਲੱਗਿਆ ਤੇ ਉਸ ਦੀ ਮੌਤ ਹੋ ਗਈ। ਪੁਲਿਸ ਨੇ ਦੱਸਿਆ ਕਿ ਮ੍ਰਿਤਕ ਬਿਹਾਰ ਦਾ ਰਹਿਣ ਵਾਲਾ ਹੈ ਅਤੇ ਉਸ ਦੇ ਪਰਿਵਾਰ ਨੂੰ ਇਸ ਦੀ ਸੂਚਨਾ ਦੇ ਦਿੱਤੀ ਗਈ ਹੈ। ਉਹਨਾਂ ਦੇ ਆਉਣ ਤੋਂ ਬਾਅਦ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਐਸਐਚਓ ਸਾਹਿਬ, ਇੱਕ ਜੀਟੀ ਰੋਡ ਤੇ ਫੈਕਟਰੀ 'ਚ ਭੱਠੀ 'ਚ ਬਲਾਸਟ ਹੋਣ ਨਾਲ ਇੱਕ ਵਿਅਕਤੀ ਦੀ ਜਾਨ ਗਈ ਹੈ, ਕੀ ਪੂਰਾ ਮਾਮਲਾ ਸੀ?
ਇਹ ਸਾਨੂੰ ਅੱਜ ਹੀ ਸਵੇਰੇ ਇੱਕ ਹਸਪੀਟਲ ਤੋਂ ਇਨਫੋਰਮੇਸ਼ਨ ਆਈ ਹੈ ਕਿ ਇੱਕ ਵਿਅਕਤੀ ਸੁਨੀਲ ਸ਼ਰਮਾ ਸਨ of Someshwar Sharma, ਜੋ ਕਿ ਬਿਹਾਰ ਦਾ ਰਹਿਣ ਵਾਲਾ ਹੈ, ਇਹ ਇੱਥੇ ਜੀਟੀ ਰੋਡ ਤੇ ਇੱਕ ਲੁਧਿਆਣਾ ਸਟੀਲ ਹੈ, ਉੱਥੇ ਕੰਮ ਕਰਦਾ ਸੀਗਾ, ਜਿੱਥੇ ਅੱਜ ਸਵੇਰੇ ਭੱਠੀ ਵਿੱਚ ਬਲਾਸਟ ਹੋਣ ਕਰਕੇ ਉਹਦੇ ਵਿੱਚੋਂ ਜੋ ਮੈਟਲ ਨਿਕਲਦਾ ਉਹ ਸੁਨੀਲ ਸ਼ਰਮਾ ਦੇ ਲੱਗਿਆ ਤੇ ਜਿਹਦੇ ਕਰਕੇ ਉਹਦੀ ਉੱਥੇ ਮੌਕੇ ਤੇ ਮੌਤ ਹੋ ਗਈ।
ਮ੍ਰਿਤਕ ਦੀ ਉਮਰ ਕਿੰਨੀ ਕੁ ਸੀ?
ਮ੍ਰਿਤਕ ਦੀ ਉਮਰ ਜਿਹੜੀ ਹੈ ਤਕਰੀਬਨ 40 ਸਾਲ ਦੀ ਸੀ।
ਸਰ, ਇਸ ਮਾਮਲੇ 'ਚ ਕੀ ਕਾਰਵਾਈ ਕੀਤੀ ਗਈ?
ਇਸ ਦੇ ਪਰਿਵਾਰਕ ਮੈਂਬਰਾਂ ਨੂੰ ਇਨਫੋਰਮ ਕਰ ਦਿੱਤਾ, ਜਿਹੜੇ ਕਿ ਇਸ ਟਾਈਮ ਬਿਹਾਰ ਵਿੱਚ ਨੇ। ਉਹਨਾਂ ਦੇ ਆਉਣ ਤੇ ਉਹਨਾਂ ਦੇ ਸਟੇਟਮੈਂਟ ਤੇ ਜੋ ਕਾਰਵਾਈ ਬਣਦੀ ਉਹ ਅਮਲ ਵਿੱਚ ਲਿਆਂਦੀ ਜਾਊ।